ਲੋਕੀ ਆਖਣ ਰਗਾਂ 'ਚ ਬੋਲੇ ਖੌਰੇ ਕਿਹੜੇ ਮਾਲ ਨੂੰ ਖਾਂਦਾ, ਮਹਿੰਗੇ ਭਾਅ ਦੇ ਟਰੈਕਟਰ ਲਿਆ ਕੇ ਸਸਤੇ ਰੇਟ 'ਚ ਵੇਚੀ ਜਾਂਦਾ। ਮਿੱਤਰੋ, ਕੌਣ ਸੱਜਣ ਸਸਤੇ ਰੇਟ ਦੇ ਵਿੱਚ ਟਰੈਕਟਰ ਵੇਚਦਾ, ਤੁਸੀਂ ਸਾਰੇ ਲਗਭਗ ਅੰਦਾਜ਼ਾ ਲਾ ਹੀ ਲਿਆ ਹੋਣਾ, ਕਿਉਂਕਿ ਆਪਾਂ ਹਵੇਲੀ ਦੇ ਵਿੱਚ ਪਹੁੰਚ ਗਏ ਪਿੰਡ ਕਲਾਰਾਂ ਦੇ। ਇਹ ਪਿੰਡ ਬਾਈ ਸੰਗਤ ਕਲਾਰ ਦਾ ਪਿੰਡ ਆ, ਰਿੰਕੂ ਦੀ ਹਵੇਲੀ 'ਚ ਪਹੁੰਚੇ ਆਪਾਂ। ਮਿੱਤਰੋ, ਬੜੇ ਘੈਂਟ ਘੈਂਟ ਟਰੈਕਟਰ ਅੱਜ ਤੁਹਾਨੂੰ ਦੁਬਾਰਾ ਫੇਰ ਦਿਖਾਉਣੇ ਆ। ਰਿੰਕੂ, ਕੀ ਹਾਲ ਨੇ?
ਕੀ ਹਾਲ ਆ ਵੀ? ਵਧੀਆ ਹੋ, ਠੀਕ ਹੈ ਜੀ, ਵਧੀਆ, ਚੜ੍ਹਦੀ ਕਲਾ ਹੈ।
ਠੀਕ ਆ? ਕੰਮ ਕਾਰ ਕਿਵੇਂ ਆ? ਵਧੀਆ। ਪਹਿਲਾਂ ਤਾਂ ਬਾਈ ਸਾਰੇ ਸੱਜਣ ਇਹ ਕਹਿੰਦੇ ਆ ਵੀ ਰਿੰਕੂ ਕਮਾਲ ਦੇ ਟਰੈਕਟਰ ਕਿੱਥੋਂ ਲਿਆਉਂਦਾ, ਕਿੱਥੋਂ ਲਿਆਉਣਾ?
ਬਸ
ਪਹਿਲਾਂ ਤਾਂ ਮੈਨੂੰ ਇਹ ਦੱਸ ਦੇ, ਜਿਹੜੇ ਟਰੈਕਟਰ ਕਿਸੇ ਦੇ ਕੋਲੇ ਨਹੀਂ ਹੁੰਦੇ ਤੂੰ ਉਹ ਕਿੱਥੋਂ ਲਿਆਉਣਾ ਹੈ?
ਲੈ ਲੈਂਦੇ ਵਾ, ਮਿਲ ਜਾਂਦੇ।
ਆਹ ਟਰੈਕਟਰ ਨਾ ਜਿਵੇਂ ਕਹਦੀ ਮੰਨਿਆ ਪਰਮੰਨਿਆ ਧਰਮੇ 5410, ਜੇ ਤੁਸੀਂ ਲੱਭਣ ਵਗ ਜਾਓਗੇ ਦੀਵਾ ਲੈ ਕੇ ਤੁਹਾਨੂੰ ਲੱਭੂਗਾ ਨਹੀਂ ਕਿਤੋਂ। ਹਾਏ ਹਫਤੇ ਪਤਾ ਨਹੀਂ ਕਿੱਥੋਂ ਲੈ ਕੇ ਆਉਂਦਾ, ਕਿਹੜੇ ਜ਼ਿਲ੍ਹੇ 'ਚ ਲੈ ਕੇ ਆਉਂਦਾ, ਕਦੇ ਟਰੈਕਟਰ ਦੀ ਏਜੰਸੀ 'ਚ ਖੜਾ ਹੁੰਦਾ। ਕਿੱਥੋਂ ਲਿਆਉਣਾ ਬਈ ਇਹ ਟਰੈਕਟਰ, ਕਿੱਥੋਂ ਲੈ ਕੇ ਆਇਆ?
ਇਹ ਗੁਰਦਾਸਪੁਰ ਕਨੀ ਦਿੱਤਾ ਹੈ।
ਅੱਛਾ, ਗੁਰਦਾਸਪੁਰੋਂ, ਮਤਲਬ ਦੂਰ ਤੱਕ ਲਿੰਕ ਬਣਾ ਛੱਡੇ ਨੇ।
ਹਾਂ ਹਾਂ,
ਕਹਿ ਦਿੰਦਾ ਹੁਣ ਵੀ ਆਹ ਟਰੈਕਟਰ ਜੇ ਕੋਈ ਮਿਲਿਆ ਮੈਨੂੰ ਚਾਹੀਦਾ,
ਬਸ ਦੇ ਦਿੰਦੇ, ਪਤਾ ਲੱਗ ਜਾਂਦਾ ਉਹ।
ਉਹਨਾਂ ਨੂੰ ਪਤਾ ਵੀ ਪੈਸੇ ਹੀ ਲਾਊ ਰਿੰਕੂ ਲਾਊ ਹੈ, ਸਮਝੌਤਾ ਨਹੀਂ ਕਰਦਾ। ਐ ਕਹਿੰਦਾ ਵੀ ਆਪਾਂ ਲਿਆਉਣਾ ਜਿਹੜਾ ਜਿਹੜਾ ਨਹੀਂ ਲੋਕ ਖਰੀਦਦੇ ਉਹ ਇਹ ਲਿਆਉਂਦਾ। ਅੱਜ ਆਪਾਂ ਕਿੰਨੇ ਟਰੈਕਟਰ ਦਿਖਾਵਾਂਗੇ ਰਿੰਕੂ?
ਬਸ ਆਹ ਖੜੇ ਨੇ ਬਾਈ,
ਆਓ ਸਾਰੇ ਟਰੈਕਟਰ ਆਪਾਂ ਇੱਧਰ ਦਿਖਾ ਦਾਂਗੇ ਨਾ। ਸ਼ੁਰੂ ਤਾਂ ਪੈਸੇ ਤੋਂ ਕਰ ਦਈਏ।
ਕਰ ਦੋ ਜੀ।
ਲੈ ਧਰਮੇ ਆ ਜਾ ਕਰਾ 5410 ਆ ਮਿੱਤਰੋ ਜੌਂਡੀਅਰ। ਤੇ ਦੱਸੀ ਰਿੰਕੂ ਇਹਦੇ ਬਾਰੇ ਡਿਟੇਲ ਦੇ ਵਿੱਚ।
ਬਸ 11 ਮਾਡਲ ਆ ਵੀਰੇ ਇਹ, 11 ਮਾਡਲ ਆ, ਫੁੱਲ ਟੌਪ ਆ ਇਹ।
11 ਮਾਡਲ ਹੈ। ਅੱਛਾ, ਫੁੱਲ ਟੌਪ ਹੈ।
ਹਾਂ, ਇਹ ਥੋੜੇ ਪੀਸੇ ਆਏ ਨੇ, ਡਬਲ PTO ਹੈਗਾ, ਚਾਰ ਸਪੀਡਾਂ ਚ ਇਹ।
4 ਸਪੀਡ ਚ ਹੈ।
ਹਾਂ, 4 ਸਪੀਡ ਆ, ABCD।
Okay, ਇਹ ਕਿੰਨੇ ਕਿੰਨੇ ਮਾਡਲ ਤੋਂ ਲੈ ਕੇ ਕਿੰਨੇ ਮਾਡਲ ਤੱਕ ਆਏ ਹੋਏ ਨੇ?
ਇਹ 8 ਮਾਡਲ ਚ ਆਏ ਨੇ, ਮਤਲਬ 8 ਮਾਡਲ ਚੋਂ ਸ਼ੁਰੂ ਹੋਏ ਨੇ, 11 11 ਕੇ ਤੱਕ ਆਏ ਨੇ।
5410 ਜਿਹੜਾ।
ਹਾਂ ਹਾਂ, ਥੋੜੇ ਪੀਸੇ ਆਏ ਨੇ ਇਹ।
ਓਕੇ, 4 ਕੁ ਸਾਲ ਟਰੈਕਟਰ ਆਏ ਨੇ, ਇਹ ਆਏ ਵੀ ਥੋੜੇ ਨੇ। ਓਕੇ ਓਕੇ ਓਕੇ, ਥੋੜੇ ਮਤਲਬ ਇਹ ਘੱਟ ਕਿਉਂ ਆਏ ਨੇ? ਵੀ ਇਹ ਲੋਕਾਂ ਦੇ ਪਹੁੰਚੋਂ ਬਾਹਰ ਸੀਗੇ ਇਸ ਕਰਕੇ।
ਹਾਂ, ਹੋ ਸਕਦਾ ਹੀ ਹੋਵੇ ਗੱਲ ਹੈਨਾ।
ਸਹੀ ਗੱਲ ਆ। 8 8 2008 ਦੇ ਵਿੱਚ ਤੁਸੀਂ ਰਲਾ ਵੀ 4 ਸਪੀਡ ਨੂੰ ਕਿਹੜਾ ਹੱਥ ਪਾਉਂਦਾ ਸੀ, ਟਾਵੇਂ ਲੋਕ ਦੀ ਨਾ।
ਹੂੰ, ਹਾਂ ਹਾਂ, ਇੱਕ ਪੈਨ ਕਬੂਨ ਤੇ ਚਾੜਨ ਨੂੰ ਉਦੋਂ ਲੋਕ ਇਹਦੇ ਜਿਹਨੂੰ ਪਤਾ ਸੀ ਆ, ਉਹੀ ਹੈ 4 ਸਪੀਡ।
ਹਾਂ
ਹੁਣ ਆਇਆ ਨਹੀਂ ਗੇਅਰ ਪਰ, ਉਹਦਾ 20 ਆਇਆ ਹੈਗਾ, ਇਹ ਪਹਿਲੇ ਹੀ ਹੈ।
ਹਾਂ ਹਾਂ, ਇਹ ਉਦੋਂ ਆਇਆ। ਦੇਖ ਧਰਮੇ ਜੌਂਡੀਅਰ 5410 ਆ ਬਈ, 2011 ਮਾਡਲ ਹੈ।
ਫੁੱਲ ਨਵਾਂ ਟਰੈਕਟਰ ਆ, ਜਿੰਨਾ ਕਹਦੇ ਉਹਨਾਂ ਯਾਰ।
ਟਰੈਕਟਰ ਤਾਂ ਜਿਵੇਂ ਕਹਿੰਦੀ ਜਿੰਨੀਆਂ ਸਿਫਤਾਂ ਕਰਦੀ ਉਨੀਆਂ ਥੋੜੀਆਂ ਨੇ। ਤੇ ਆਹ ਸਿਸਟਮ ਵਗੈਰਾ ਲੱਗਿਆ ਹੋਇਆ, ਕਨੋਪੀ ਲੱਗੀ ਹੋਈ ਆ, ਲਾਈਟਾਂ ਲੂਟਾਂ ਦਿਖਾ ਦੇ ਬਈ। ਆਹ ਲਾਈਟਾਂ ਨਾਲ ਦੀਆਂ ਨੇ ਕਿ ਬਾਅਦ ਚ ਲੱਗੀਆਂ ਹੋਣਗੀਆਂ?
ਇਹ ਬਾਅਦ ਚ ਲਵਾਈਆਂ ਹੋਈਆਂ ਨੇ।
ਅਸੀਂ ਬਾਅਦ ਚ ਲਵਾਈਆਂ ਹੋਣਗੀਆਂ, ਮੈਂ ਵੀ ਕਿਹਾ ਮੋਡੀਫਿਕੇਸ਼ਨ ਲਾਈਟਾਂ ਨੇ ਹਨਾ।
ਹਾਂ ਹਾਂ,
ਤੇ ਉਹ ਤੋਂ ਬਾਅਦ ਆ ਦੇ ਆ ਆਪਣੇ ਦਿਖਾ ਸੈਲਫ ਵਾਲੇ ਸਟੀਕਰ ਸਟੂਕਰ ਜੀ ਸਾਰੇ।
ਫੁੱਲ ਨਵਾਂ ਟਰੈਕਟਰ ਆ, ਕੋਈ ਇਕੱਲਾ ਕਲੱਚ ਤੋਂ ਬਿਨਾਂ ਕੁਛ ਨਹੀਂ ਖੁੱਲਿਆ, ਕੁਛ ਵੀ ਨਹੀਂ।
ਮੈਂ ਕਹਣਾ ਭਾਈ ਸਰਵਿਸ ਵੀ ਤਾਜੀ ਹੋਈ ਹੋਊ ਇਹਦੀ।
ਹਾਂ, ਸਭ ਕੁਛ ਓਕੇ ਆ ਜਮੀ।
ਆਹ ਦੇਖ, ਜਮੇ ਨਵਾਂ ਫਿਲਟਰ ਲੱਗਿਆ ਹੋਇਆ।
ਇਹ ਮੂਰਲੇ ਟਾਇਰਾਂ ਨਾਲ ਦੇ ਨੇ ਇਹਦੇ, 75 80 ਪੈਸੇ ਹੋਣਗੇ, ਤੇ ਮਗਰਲੇ 18 ਚ ਪਏ ਹੋਏ ਨੇ।
ਅੱਛਾ, ਹੂੰ ਹੂੰ ਅੱਛਾ, ਮਗਰਲੇ 2018 ਚ ਪਏ ਹੋਏ ਨੇ। ਮਗਰ ਹੈਗਾ BKT ਦਾ ਜੋੜਾ। ਮੂਰਲੇ ਪਾਸੇ ਮੂਰਲਾ ਜੋੜਾ ਕਾਹਦਾ ਵੀ?
ਹਾਂ, ਦਿਖਾ ਦੇ ਤੁਹਾਨੂੰ ਮੂਰਲਾ MRF ਦੇ ਨਾਲ ਦੀ ਨੇਗੇ।
ਅੱਛਾ, MRF ਦੇ ਨੇ।
ਹਾਂ ਹਾਂ ਹਾਂ,
ਧਰਮੇ ਵੇਟ ਬੂਟ ਲੱਗੇ ਹੋਏ ਨੇ, ਰਿਮਾਂ ਦਾ ਚੈੱਕ ਕਰਵਾ ਦੇ। ਤੇ ਬਈ ਇਹ ਚੱਲਿਆ ਕਿੰਨਾ ਕੁ ਹੋਣਾ ਹੈ ਰਿੰਕੂ ਦਾ?
ਇਹ ਚੱਲਿਆ 16 1700 ਘੰਟਾ ਹੋਇਆਗਾ। ਮੀਟਰ ਦੇ 54 10 ਵਾਲਾ ਪਾ ਰੱਖਿਆ ਹੈਗਾ, ਸੀਟ ਦੂਈ ਲਾਤੀ ਦੇ ਬੰਦੇ ਉਹ ਸ਼ੌਂਕ ਹੀ ਰੱਖਿਆ ਤੇ ਰੇਸ ਰੂਸ ਵਾਲੀ ਹੱਥ ਵਾਰ ਰੱਖੀ ਆ।
ਹਾਂ, ਜਿਵੇਂ ਖਾਸੀਆਂ ਚੀਜ਼ਾਂ ਕਰਵਾਈਆਂ ਰੱਖੀਆਂ ਨੇ।
ਉਹ ਮੀਟਰ ਉਹਨਾਂ 54 5 ਵਾਲੇ, 54 5 ਵਾਲੇ ਪਾਏ ਹੋਏ ਨੇ ਮੀਟਰ ਇਹਦੇ।
ਓਕੇ,
ਹਾਂ, ਇਲੈਕਟ੍ਰੋਨਿਕ ਆ। ਇਹ ਤਾਂ ਦੂਆ ਆਉਂਦਾ ਸੀਗਾ ਅੱਖਰਾਂ ਵਾਲਾ।
ਠੀਕ ਹੈ ਜੀ, ਠੀਕ ਹੈ। ਵੇਟ ਬੂਟ ਹੈਵੀ ਇਹਦੇ ਬਹੁਤ ਨੇ ਹਨਾ। ਤੇ ਕੰਡੀਸ਼ਨ ਦਾ ਬਈ ਇਹ ਸਾਰਾ ਓਰੀਜਨਲ ਹੀ ਹੈ ਉਹਦਾ?
ਹੂੰ, ਹਾਂ ਹਾਂ, ਸਟਾਰਟ ਕਰਕੇ ਦਿਖਾਈਏ।
ਲੈ ਸਟਾਰਟ ਹੀ ਕਰਕੇ ਦੇਖ ਲਈਏ ਆਪਾਂ, ਪਹਿਲਾਂ ਇਹਦੀ ਵੜਕ ਤਾਂ ਦੇਖ ਲਈਏ ਵੀ 5410 ਘੱਟ ਕਿਉਂ ਆਇਆ।
ਇਹਦੀ ਵੜਕ ਕੀ ਕਹਿੰਦੇ ਆ? ਹਾਂ, ਆ ਕਰ ਦੇ ਬੰਦ ਇਹਨੂੰ। ਇਹ ਤਾਂ ਨੰਬਰ ਵੀ ਪੰਜਾਬ ਦਾ ਹੀ ਹੈ।
ਇਹ ਹਾਂ, ਸਾਰੇ ਟਰੈਕਟਰ ਆਪਣੇ ਪੰਜਾਬ ਨੰਬਰ ਨੇ।
ਤਰ ਮੈਨੂੰ ਪਿੱਛੋਂ ਵੀ ਚੈੱਕ ਕਰਵਾ ਦੇ, ਰੇਟ ਤਾਂ ਆਪਾਂ ਪੁੱਛਦੇ ਹਾਂ ਬਾਅਦ ਦੇ ਵਿੱਚ, ਮਗਰਾੜ ਬਾਹਰੋਂ ਚੈੱਕ ਕਰਵਾ ਦੇ।
ਨਾ ਕਿ ਆ ਸਾਰਾ ਦਿਖਾ ਦੇ ਵੀ ਫੁੱਲ ਨਵਾਂ ਟਰੈਕਟਰ ਚੌਂਕ ਦਾ, ਕੋਈ ਤੇਲ ਤੂਲ ਨਹੀਂ ਮਾਰਿਆ ਹੋਇਆ ਤੇ।
ਹਾਂ, ਅੱਛਾ, ਬਿਨਾਂ ਤੇਲ ਤੋਂ ਹੀ ਹੈ,
ਹਾਂ, ਕੋਈ ਗੱਲ ਐ ਕੋਈ ਗੇਰਾ ਨਟ ਨੋਟ।
ਕੱਲਾ ਪਾਣੀ ਵੱਜਿਆ ਹੋਇਆ ਜਿਵੇਂ ਕਹਿ ਦਈਏ।
ਹਾਂ ਵੀ
ਦੇਖ ਪਿੱਛੋਂ ਕਰਵਾ ਦੇ ਚੈੱਕ। ਫੋਰ ਸਪੀਡਾਂ ਚ ਲਿੰਕਾਂ ਲੁੰਕਾਂ ਦਾ ਜਮਾ ਓਕੇ ਪਿਆ ਬਈ, ਹਨਾ?
ਲੈਂਕਾਂ ਲੁਕਾਂ ਦਿਖਾ ਦੇ, ਸਾਈਡਾਂ ਸੁੱਦਾਂ ਦਾ ਐਨ ਕਰਨਾ।
ਹਨਾ, ਆ ਦੇ ਕੋਈ ਉਦਾਂ ਰੱਖਿਆ ਵੀ ਕੇਅਰ ਦੇ ਵਿੱਚ ਹੀ ਹੋਇਆ ਬਈ, ਇਹ ਜ਼ਿਆਦਾ ਚੱਲਿਆ ਚੁੱਲਿਆ ਤਾਂ ਨਹੀਂ ਹੋਇਆ, ਹਨਾ?
ਹੂੰ
ਉਹ ਦੇਖ ਟੀਬਾ ਟਾਬਾ ਕਰਵਾ ਚੈੱਕ। ਰਿੰਕੂ ਮੈਨੂੰ ਐ ਦੱਸ ਬਈ, 11 ਮਾਡਲ ਹੈ, ਨੰਬਰ ਵੀ ਤਾਂ ਪੰਜਾਬ ਦਾ, ਹਨਾ?
ਹੂੰ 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 ਹਾਂ, ਹੁਣ ਐ ਲੱਗਦਾ 18 ਚ ਪਏ ਹੋਏ ਟਾਇਰ ਨੇ ਕਾਫੀ, ਇਹਦਾ ਕੁਛ ਪੈ ਗਏ।
ਇਹ ਟਰੈਕਟਰ ਹਾਂ 18 ਚ ਟਾਇਰ ਪਏ ਹੋਏ ਨੇ, ਟਾਇਰ ਜਮੀ ਨਵੇਂ ਪਏ ਆ ਬਈ। ਇਹ ਚੱਲਿਆ ਉਹ ਕਿੰਨੇ ਦਾ ਦੇਣਾ ਆਪਾਂ ਨੇ?
ਹਾਂ, ਰੇਟ ਤਾਂ ਉਰੀ ਆ ਕੇ ਪੁੱਛ ਲੂ, ਕਾਹਨੂੰ ਦੱਸਣਾ ਗਿਆ।
ਦੱਸ ਦਿਆ ਕਰ, ਐ ਨਾ ਕਰ। ਹੁਣ ਜਿਹੜਾ ਸਭ ਕੋਈ 200 ਤੋਂ ਕਿਲੋਮੀਟਰ ਤੋਂ ਬੈਠਾ ਆਪਾਂ ਨੂੰ ਦੇਖੀ ਜਾਂਦਾ, ਉਹ ਹੁਣ ਉਹਨੂੰ ਇਹਦੇ ਦਿਲ 'ਚ ਇਹੀ ਆ ਵੀ ਇਹ ਕੀ ਮੰਗਦੇ ਨੇ।
ਉਹ ਕਈ ਕਹਿੰਦੇ ਰੇਟ ਬੜਾ ਜ਼ਿਆਦਾ ਹੁੰਦਾ ਇਹਦਾ।
ਬਾਲਾ ਤਾਂ ਹੁਣ ਜਿਹਨੂੰ ਪੁੱਗੂ ਉਹ ਲੈ ਜੂ, ਹਨਾ?
ਹੈਂ, ਇਹ 9.25 ਲੱਖ ਰੁਪਏ ਦਾ ਦੇਵਾਂਗੇ ਆਪਾਂ।
9.25 ਲੱਖ ਦਾ।
ਹਾਂ ਹਾਂ, ਮਾੜਾ ਮੋਟਾ ਮਾਨ ਤਾਨ ਕਰ ਲਾਂਗੇ।
ਓਕੇ, 9 ਲੱਖ ਦਾ ਬਣੂ। ਬਸ 9 ਲੱਖ ਦਾ ਦਵਾ ਦਾਂਗੇ ਜੇ ਕਿਸੇ ਸੱਜਣ ਨੇ ਖਰੀਦਣਾ। ਬਈ ਜਿਹੜਾ ਆ ਖੜਾ 911, ਇਹ ਕਿੰਨਾ ਮਾਡਲ ਆ?
ਇਹ ਆਪਾਂ ਨੇ ਰੰਗ ਰੁੰਗ ਆਪਾਂ ਨੇ ਕਰਾਇਆ ਇਹ।
ਇਹ ਤੁਸੀਂ ਤਿਆਰ ਕਰਾਇਆ?
ਹਾਂ, ਆਪਾਂ ਨੇ ਕਰਾਇਆ ਇਹ।
ਮਾਡਲ ਕਿੰਨਾ ਇਹ?
ਇਹ 2000 ਮਾਡਲ ਆ। ਆਨਲਾਈਨ ਉਧਰ ਮੈਂ ਦਿਖਾ ਦੇ, ਪਲੇਟਾਂ ਪਲੂਟਾਂ ਲੱਗੀਆਂ ਹੋਈਆਂ ਨੇ।
ਅੱਛਾ,
ਹਾਂ, ਕਾਗਜ਼ ਪੱਤਰਾਂ ਦਾ ਫੁੱਲ ਓਕੇ ਆ ਇਹ ਟਰੈਕਟਰ।
ਓਕੇ, ਪਾਵਰ ਸਟੀਅਰਿੰਗ ਵੀ ਕਰਵਾਤਾ।
ਹਾਂ ਹਾਂ, ਇਹ DI ਆ ਤੇ ਪਾਵਰ ਵਿਚਾਲੋਂ ਹੋਇਆ ਹੋਇਆ ਘੈਂਟ ਪੂਰਾ ਨਾ, ਸੋਨਾਲੀਕਾ ਵਾਲਾ ਕਹਿੰਦੇ।
ਹੋਰ ਇਹਨੂੰ ਕੀ ਕੁਛ ਕਰਵਾਤਾ? ਠੀਕ ਹੈ ਜੀ।
ਹਾਂ, 65 70 ਪਾਵਰ ਦਾ ਉਹ ਵਧੀਆ ਟਰੈਕਟਰ ਦਿਖਾਈ ਤੁਹਾਨੂੰ, ਰੰਗ ਰੁੰਗ 2K ਦਾ ਕਰਾਇਆ ਹੋਇਆ ਨਾ, ਦਿਖਾਈ ਐਨ ਦਿਖਾ ਦੇ।
ਇਹਨੂੰ ਤਿਆਰ ਸੋਹਣਾ ਹੋਇਆ ਹੋਇਆ
ਕੋਈ ਐ ਨਹੀਂ ਹੈਗਾ, ਲੀਕ ਵੀ ਨਹੀਂ ਹੈਗਾ ਕਿਤੋਂ ਵੀ, ਆਪਣੀ ਜ਼ਿੰਮੇਦਾਰ ਹੈ, ਕੋਈ ਧੋਕਾ ਵੀ ਦੇ ਗਿਆ ਕਿਤੇ ਤਾਂ ਮੈਂ ਦਿਖਾਈ ਲਓ।
ਤਰ ਮੈਂ ਹਾਂ ਉਦਾਂ ਹੀ ਨਾ ਟਰੈਕਟਰ ਦਾ ਪਤਾ ਲੱਗ ਜਾਂਦਾ ਬਈ, ਜਿਹੜਾ ਤਿਆਰ ਵਧੀਆ ਨਾ ਹੋਇਆ ਹੋਵੇ, ਇਹ ਤਾਂ ਕਿਤੋਂ ਲੱਗਦੇ ਨਹੀਂ ਜਿਵੇਂ।
ਰੰਗ ਰੁੰਗ ਬਹੁਤ ਮਹਿੰਗਾ ਕਰਾਇਆ ਹੋਇਆ ਤੇ ਦਿਖਾ ਦੇ,
ਅੱਛਾ, ਜਾਂ ਤਾਂ ਫਿਰ ਰੰਗ ਮਹਿੰਗਾ ਕਰਕੇ ਲਾ ਲਾ, ਕਿਉਂਕਿ ਨਾ ਹਾਂ ਆ ਬਗਰਾੜ ਵੀ ਚੈੱਕ ਕਰਵਾ ਦੇ ਫਿਰ, ਆ ਇੱਧਰ ਪਿੱਛੋਂ ਵੀ ਸਾਰੇ ਚੈੱਕ ਕਰਵਾ।
ਮਗਰਾ ਰੂਟ ਦਿਖਾਏ ਧਰਮੇ ਹਨਾ। ਚਾਰੇ ਟਾਇਰ MRF ਦੇ ਨਵੇਂ, ਲਾਈਕਾਂ ਲੂਕਾਂ ਦਿਖਾ ਦੇ, ਕੱਲੀ ਕੱਲੀ ਚੀਜ਼ ਹੈ ਨਾ। ਆਹ ਦਿਖਾ ਦੇ ਪਲੇਟ ਧਰਮੇ।
ਆਹ ਦੀ ਸਰਕਾਰੀ ਪਲੇਟ ਲੱਗੀ ਹੋਈ, ਲਾਈਟਾਂ ਵੀ ਲਵਾਤੀਆਂ ਨਵੀਆਂ।
ਹਾਂ, ਇਹ ਨਵਾਂ ਲਵਾਤਾ।
ਵੀ ਜੇ ਡੈਕ ਜਿਹਾ ਵੀ ਤੁਸੀਂ ਲਵਾਤਾ ਫਿਰ? ਕਿੰਨੇ ਕੁ ਦਾ ਲਵਾਤਾ ਡੈਕ ਇਹਦੇ?
ਇਹ 17 18,000 ਦਾ ਲਵਾ, 17,000 ਦਾ।
ਅੱਛਾ, 18,000 ਦਾ ਇਹ ਲਵਾਤਾ। ਓਕੇ, ਮਾਡਲ ਤੁਸੀਂ ਦੱਸਿਆ ਇਹ 2000, ਨੰਬਰ ਵੀ ਇਹਦਾ ਉਹ ਹੈ ਹਨਾ, PB ਹੈ, ਸਰਕਾਰੀ ਪਲੇਟ।
ਇਹ 2000 ਮਰਲਾ PB ਆ। ਹਾਂ, ਚਾਰੇ ਟਾਇਰ MRF ਦੇ ਨਵੇਂ ਆਪਾਂ ਨੇ ਪਾਏ ਨੇ ਇਹ ਸਾਰਾ।
ਇਹਨੂੰ ਵੀ ਸਟਾਰਟ ਕਰਕੇ ਦਿਖਾ ਫਿਰ, ਆਪਾਂ ਇਹਦੀ ਵੀ ਦੇਖ ਹੀ ਲਈਏ, ਕਿਉਂਕਿ ਕਈ ਵਾਰ ਸੱਜਣੇ ਇਹ ਨਾ ਕਹਿੰਦੇ ਨਾ ਵੀ ਬਾਹਰੋਂ ਹੀ ਲਿਸਕਾ ਮਾਰਨ ਲਵਾਤਾ ਰਿੰਕੂ ਨੇ, ਰੰਗ ਮਹਿੰਗਾ ਕਰਾਤਾ, ਕਿਤੇ ਅੰਦਰ ਪੈਸਾ ਨਾ ਲਾਇਆ ਹੋਵੇ।
ਹਾਂ,
ਹਾਂ, ਤਾਂ ਇਹ ਬਾਹਰ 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 ਕਰਦੇ ਬੰਦ, ਕਰਦੇ ਬੰਦ। ਮੈਂ ਕਿਹੜਾ ਇਹਦੀ ਵੜਕ ਉਹਦੇ ਨਾਲੋਂ ਵੀ ਕਾਇਮ ਆ ਹਨਾ।
ਹਾਂ,
ਕਰਦੇ ਬੰਦ, ਬੰਦ ਕਰ ਦੇ ਵੀਰੇ। ਇਹ ਕਿੰਨੇ ਦਾ ਦਵਾਂਗੇ ਰਿੰਕੂ ਆਪਾਂ ਦੱਸੀ ਕਰਾਂ?
ਇਹ ਬਸ 4.5 ਦਾ ਦੇਵਾਂਗੇ।
4.5 ਲੱਖ ਦਾ।
ਹਾਂਜੀ ਹਾਂ।
ਓਕੇ ਓਕੇ। ਤੇ ਜਿਹੜਾ ਨਾਲ ਇਧਰਲੇ ਪਾਸੇ ਆ ਖੜਾਗਾ
ਇਹ 22 ਮਾਡਲ ਆ।
ਨਿਊ ਹਾਲੈਂਡ 5620 ਪਲੱਸ ਦੇ ਵਿੱਚ 22 ਮਾਡਲ ਆ।
ਹਾਂ ਹਾਂ ਹਾਂ, 22 ਮਾਡਲ ਆ, ਸਾਰਾ ਟਰੈਕਟਰ ਓਰੀਜਨਲ ਹੈ ਵੀ, ਨਾਲ ਦੇ ਟਾਇਰ ਟੂਰ ਨੇ, ਨਾਲ ਦੇ ਨੇ,
ਅੱਛਾ, ਟਾਇਰ ਇਹਦੇ ਨਾਲ ਦੇ ਨੇ। ਧਰਮੇ ਪੈਰ ਪੂਰ ਦਾ ਚੈੱਕ ਕਰਵਾ ਦੇ ਹਨਾ, ਉਹ ਸਿਸਟਮ ਜਾਂ ਵੀ ਦਿਖਾ ਦੇ, ਕਨੋਪੀ ਲੱਗੀ ਹੋਈ ਆ।
ਜਮਾ ਨਵਾਂ ਲਵਾਇਆ ਉਹ ਵੀ ਸਿਸਟਮ।
ਅੱਛਾ, ਆਹ ਦੇਖ ਸੋ ਦਾ ਕਿੰਨਾ ਘੈਂਟ ਕੰਡੀਸ਼ਨ ਦਾ ਹਨਾ ਬਈ,
ਕੋਈ ਕਮੀ ਨਹੀਂ ਹੈਗੀ, ਫੁੱਲ ਘੈਂਟ ਟਰੈਕਟਰ ਨਵਾਂ।
ਘੋੜਾ ਬੰਪਰ ਵੀ ਲੱਗਿਆ ਹੋਇਆ। ਇਹਦਾ ਨੰਬਰ ਕਿੱਥੋਂ ਦਾ ਹੋਊ ਬਾਈ?
ਇਹ ਸਾਰੇ ਨੰਬਰ ਆਪਣੇ ਪੰਜਾਬ ਹੀ ਨੇ।
ਉਸ ਪੰਜਾਬ ਦੀ ਨੰਬਰ ਇਹਦਾ।
ਹੂੰ ਹੂੰ ਹੂੰ।
ਓਕੇ, ਦੇਖ ਧਰਮੇ ਸਫਾਈ ਦੇ ਟਰੈਕਟਰ ਦੀ ਬਈ। ਇਹ ਚੱਲਿਆ ਕਿੰਨਾ ਕੁ ਰਿੰਕੂ?
ਇਹ 700-800 ਘੰਟਾ ਚੱਲਿਆ ਹੋਇਆ, 800 ਘੰਟਾ ਚੱਲਿਆ।
ਸਿਰਫ ਲੈ ਮਿੱਤਰੋ 800 ਘੰਟਾ ਚੱਲਿਆ ਹੋਇਆ। ਤੇ ਇਹ ਬਣੂ ਕਿੰਨੇ ਦਾ? ਓਨਰ ਕਿਵੇਂ ਹੋਊ ਸੱਚ?
ਇਹ ਫਸਟ ਹੈ ਹਾਲ ਤਾਂ।
ਇਹ ਫਸਟ, ਇਹ ਵੀ ਫਸਟ ਹੈ।
ਇਹ ਵੀ ਫਸਟ ਆ, ਇਹ ਵੀ ਫਸਟ ਹੈ।
ਓਕੇ ਓਕੇ। ਇਹ ਕਿੰਨੇ ਦਾ ਬਣੂਆ?
ਹਾਂ, ਇਹ ਦੇਵਾਂਗੇ ਆਪਾਂ 9.5 ਕਹਿੰਦੇ ਆ, ਮਾੜਾ ਮੋਟਾ ਮਾਨ ਤਾਨ ਕਰ ਲਾਂਗੇ।
ਓਕੇ, ਇਹ 9.25 ਚ ਬਣ ਜੂ।
ਹਾਂ, ਬਸ ਨਵਾਂ ਟਰੈਕਟਰ ਆਇਆ ਨਹੀਂ ਹੈਗਾ ਉਰੇ ਆ ਕੇ ਯਾਰ, ਕਮੀ ਪੇਸ਼ੀ, ਸਮਾਨ ਸਮੂਨ ਫੁੱਲ ਲੱਗਿਆ ਹੋਇਆ।
ਨਹੀਂ ਟਰੈਕਟਰ ਤਾਂ ਉਹੀ ਦੱਸਦਾ ਟਰੈਕਟਰ ਦਾ ਖੜਾ ਬਾਈ, ਦੱਸੀ ਜਾਂਦਾ ਟਰੈਕਟਰ ਦਾ ਹਨਾ।
ਹਾਂ ਹਾਂ।
ਤੇ ਜਿਹੜਾ ਇੱਧਰ ਖੜਾ ਬਈ ਆਹ 60 60।
ਇਹ 2013 ਮਾਡਲ ਆ।
ਓਕੇ, ਇਹ ਹੈਗਾ ਫਾਰਮ ਟਰੈਕ 60 60।
ਹੂੰ ਹੂੰ। ਇਹ ਕਰਾਰੋ ਗੇਅਰ ਚ ਹੈਗਾ, 3 ਸਪੀਡ ਆ, ਚੇਂਜਰ ਲੱਗਿਆ ਹੋਇਆ ਇਹਦੇ। ਤਰ ਮੈਂ ਦਿਖਾ ਦਿਆਂ, ਨਾਲ ਦੇ ਟਾਇਰ ਨੇ ਇਹਦੇ।
ਓਕੇ, ਟਾਇਰ ਇਹਦੇ ਵੀ ਨਾਲ ਦੇ ਨੇ। ਦੇਖ ਰਿਮਾਂ ਦਾ ਕਰਵਾ ਚੈੱਕ
ਹਾਂ ਤਰ ਮੈਂ ਦਿਖਾ ਦੇ,
13, ਹਾਂ ਮਗਰਾੜ ਕਰਵਾ ਦੇ ਚੈੱਕ ਰਿਮ।
ਨਾਲ ਦੇ ਨੰਬਰ ਦਿਖਾ ਦੇ, ਮਗਰੋਂ ਵੀ ਦਿਖਾ ਦੇ। ਤਰ ਮੈਂ ਫੁੱਲ ਘੈਂਟ ਟਰੈਕਟਰ ਆ ਤਾਂ,
ਅੱਛਾ, ਗੁੱਡੀਅਰ ਦਾ ਜੋੜ ਚੌਕੜਾ ਟਾਇਰਾਂ ਦਾ ਗੁੱਡੀਅਰ ਦਾ।
ਟਰੈਕਟਰ ਸਾਰੀ ਘੈਂਟ ਨੇ ਪੂਰੇ ਐਨ, ਮੂਹਰਲੇ ਨਵੇਂ ਪਾਏ ਹੋਏ ਨੇ।
ਓਕੇ, ਤੇ ਇਹ ਕਿੰਨਾ ਕੁ ਚੱਲਿਆ ਹੋਣਾ ਬਈ?
ਹੂੰ। ਇਹ 2200 ਘੰਟਾ ਓਰੀਜਨਲ ਚੱਲਿਆ ਹੈਗਾ।
ਸਿਰਫ ਨੰਬਰ ਇਹਦਾ ਪੰਜਾਬ ਹੀ ਆ, ਫਸਟ ਪਾਰਟੀ ਇਹ ਵੀ।
ਹਾਂ ਹਾਂ ਸਰ, ਹਾਂ PB 13 ਲੋਕ। ਹਾਂ, ਇਹ ਵੀ ਫਸਟ ਪਾਰਟੀ ਦਾ।
ਇਹ ਕਿੰਨੇ ਦਾ ਬਣੂ ਟਰੈਕਟਰ?
ਇਹ 4.5 ਦਾ ਦੇਵਾਂਗੇ।
4.5 ਲੱਖ ਦਾ, 13 ਮਾਡਲ।
ਹੂੰ ਹੂੰ ਹੂੰ। ਹਾਂ, 13 ਫੜ ਲਾ।
ਓਕੇ, ਧਰਮੇ ਕੰਡੀਸ਼ਨ ਦਿਖਾ, ਟਰੈਕਟਰ ਨਵਾਂ ਬਹੁਤ ਆ ਬਈ ਹਨਾ।
ਟਰੈਕਟਰ ਸਾਰੀ ਨਵੇਂ ਨੇਗੇ।
ਹਾਂ, ਇਹ ਵੀ ਜਮੀ ਨਵਾਂ ਯਾਰ।
ਹਾਂ ਹਾਂ।
ਤੇ ਹੁਣ ਉਹ ਵੀ ਦੱਸਦੀ ਆਪਾਂ ਜਿਹੜਾ ਉਹ ਖੜਾ ਪਰਲੇ ਪਾਸੇ।
ਤਰ ਮੈਂ ਲਵੋਂ ਦਿਖਾ ਦੇ, ਤੇਰੇ ਪੰਪ ਪੰਪ ਨਾਲ ਦੇ ਨੇ ਸਾਰਾ ਕੁਛ ਹੈ ਨਾ, ਸੋ ਸੋ ਮਾਰ ਕੇ ਦਿਖਾ ਦੇ।
ਅੱਛਾ, ਦਿਖਾ ਦੇ ਚੰਗੀ ਤਰ੍ਹਾਂ ਬਈ ਹੈਂ, ਇੱਥੇ ਆਉਣ ਦੀ ਲੋੜ ਹੀ ਨਾ ਪਵੇ, ਅਗਲਾ ਪਹਿਲਾਂ ਹੀ ਸਾਈ ਪਾ ਦੇ ਰਿੰਕੂ ਨੂੰ ਹਨਾ।
ਹਾਂ ਹਾਂ। ਕੋਈ ਐ ਨਹੀਂ ਹੈਗਾ ਵੀ ਕਿਤੇ ਪੱਟੀ ਨੇ ਭਰੀ ਜਾਂ ਰੰਗ ਕਰਾਇਆ।
ਨਿਊਜ਼ੀਲੈਂਡ ਨਾਲ ਚੱਲਿਆ, ਸਾਰੀ ਉਵੇਂ ਖੜੀ, ਚਾਬੀ ਵੀ ਨੀ ਲੱਗੀ ਹੋਈ।
ਹਾਂ।
ਤੇ ਬਈ ਜਿਹੜਾ ਇਹ ਖੜਾ ਫਾਰਮ 60।
ਇਹ 2014 ਮਾਡਲ ਆ ਬਈ।
ਓਕੇ, ਮਗਰਾੜ ਮਗਰੂੜੇ ਦੇ ਵੀ ਘੈਂਟ ਲਵਾਏ ਹੋਏ ਹੈ।
ਹਾਂ ਹਾਂ। ਇਹ ਵੀ ਫੁੱਲ ਵਧੀਆ ਟਰੈਕਟਰ ਆ, ਘੈਂਟ।
14 ਮਾਡਲ, ਕੰਡੀਸ਼ਨ ਦਾ ਇਹ ਵੀ ਸਾਰਾ ਓਰੀਜਨਲ ਹੈ।
ਹਾਂ, ਸਾਰੇ ਓਰੀਜਨਲ ਟਰੈਕਟਰ ਨੇ।
ਇਹ ਕਿੰਨਾ ਕੁ ਚੱਲਿਆ ਹੋਣਾ?
ਇਹ ਤਾਂ ਮੈਨੂੰ 3500 ਘੰਟਾ ਚੱਲਿਆ ਹੈਗਾ।
ਓਕੇ, ਧਰਮੇ ਟਾਇਰ ਚੈੱਕ ਕਰਵਾ ਦੇ, ਰਿਮ ਚੈੱਕ ਕਰਵਾ ਦੇ, ਮਗਰਾੜ ਚੈੱਕ ਕਰਵਾ ਦੇ, ਛਤਰੀ ਦਿਖਾ ਦੇ।
ਹਾਂ।
ਆ
ਇਹ ਵੀ ਘੈਂਟ ਟਰੈਕਟਰ ਆ ਪੂਰਾ ਹੈ ਨਾ।
ਇਹ ਕਿੰਨੇ ਦਾ ਬਣੂ ਬਈ?
ਕਿਹੜਾ ਭੱਟੀ?
ਆਹ ਫਾਰਮ 60।
ਇਹ 4 ਲੱਖ ਚ ਮਾਨਤਾਨ ਕਰ ਦਾਂਗੇ ਭੱਟੀ।
4 ਲੱਖ ਦੇ ਵਿੱਚੋਂ। ਆਹ ਧਰਮੇ ਆਹ ਸਾਰੀ ਦਿਖਾਈ।
ਹਾਂ,
ਲੈ ਪੰਪ ਪੰਪ ਜਮਾ ਉਵੇਂ ਪਿਆ, ਸੀਟ ਹਲੇ ਤੱਕ ਚਾਬੀ ਵੀ ਨਹੀਂ ਲੱਗੀ ਹੋਈ। ਤੇ ਜਿਹੜਾ ਵੀਰੇ ਆਹ ਖੜਾ HMT 911,
ਇਹ ਵੀ 2000 ਮਾਡਲ ਆ।
ਇਹ ਵੀ 2000 ਆ।
ਹਾਂ, ਇਹ ਜਮੀ ਰੀਜਨਲ ਆਊ ਬਸ, ਨਾ ਪਾਵਰ ਆ ਇਹ, ਜਿਵੇਂ ਆਉਂਦਾ ਉਵੇਂ ਹੀ ਆ ਰੀਜਨਲ ਆ।
ਓਕੇ, ਇਹ ਬਿਨਾ ਪਾਵਰ ਸਟੀਅਰਿੰਗ ਤਾਂ ਨਹੀਂ ਹੈਗਾ? ਅੱਛਾ, ਜਿਵੇਂ ਕੰਪਨੀ ਚ ਆਉਂਦਾ ਹੁੰਦਾ ਉਦਾਂ ਹੀ ਆ।
ਹਾਂ, ਮੈਂ ਮਗਰਾਟ ਅਸੀਂ ਇਹਦੇ ਨਵੇਂ ਲਾਏ ਤੇ ਇਹਦੇ ਵੀ ਲਾਤੇ, ਉਹ ਸਾਰਾ ਰੈਟ ਰੀਜਨਲ ਆ ਇਹ।
ਅੱਛਾ, ਮਗਰਾੜ ਇਹਦੇ ਆਪਾਂ ਲਾਤੇ, ਛਤਰੀ ਲਵਾਤੀ ਤੇ ਆ ਇੱਥੋਂ ਟੈਂਕੀ ਇਹਦੀ ਸੋ ਸਾਰੀ ਓਰੀਜਨਲ ਹੈ।
ਹਾਂ, ਬਾਕੀ ਰੀਜਨਲ ਆ ਇਹ, ਇੰਜਨ ਗੇਅਰ ਦਾ ਨਵਾਂ ਜਮੀ ਓਕੇ ਆ।
ਓਕੇ, ਟਰੈਕਟਰ ਇਹ ਵੀ ਦਾ ਕੋਈ ਇਸ ਪਾਸੋਂ ਲੀਕਿੰਗ ਨਹੀਂ ਹੈਗੀ।
ਹਾਂ, ਨਾ ਕਿਤੋਂ ਵੀ ਸਿਮਦਾ ਵੀ ਨਹੀਂ ਹੈ ਕਿਤੋਂ ਵੀ।
ਲੈ ਮਿੱਤਰੋ, ਕਈ ਸੱਜਣ ਲੱਭਦੇ ਹੁੰਦੇ ਆ ਵੀ ਬਾਈ ਜਿਵੇਂ ਕੰਪਨੀ ਚੋਂ 911 ਆਉਂਦਾ ਉਵੇਂ ਹੋਵੇ, ਹਨਾ, ਤਾਂ ਇਹ ਉਹਨਾਂ ਵਾਸਤੇ ਆ ਫਿਰ।
ਹਾਂ, ਦਿਖਾ ਦੇ ਧਰਮ ਉਰੇ।
ਇਹਦੀ ਰਿੰਗ ਜੀ ਬੰਦ ਕਰ ਲਾ।
ਇਹ ਸਾਰਾ ਰੈਟ ਰੀਜਨਲ ਆ।
ਕਿੰਨਾ ਮਾਡਲ ਦੱਸਿਆ ਸੀ ਇਹ?
ਇਹ 2000 ਆ।
2000 ਮਾਡਲ। ਇਹਦਾ ਨੰਬਰ ਕਿੱਥੋਂ ਦਾ ਹੋਊ?
ਇਹ PB 44 ਆ, ਸੁਨਾਮ ਦਾ ਮੁੰਡਾ।
ਸੁਨਾਮ ਦਾ ਨੰਬਰ ਹੈ। ਕਿੰਨੇ ਦਾ ਬਣੂ ਇਹ?
ਹਾਂ, ਸੁਨਾਮ। ਇਹ ਊਂ 2.5 ਲੱਖ ਕਹਿੰਦੇ ਹੈਗੇ, ਮਾੜਾ ਮੋਟਾ ਕਰ ਲਾਂਗੇ।
ਓਕੇ ਓਕੇ, ਲੈ ਮਿੱਤਰੋ, ਹੋ ਜੂ 2.5 ਲੱਖ ਦੇ ਵਿੱਚ ਮਾਨਤਾਨ। ਤੇ ਜਿਹੜਾ ਇਧਰਲੇ ਪਾਸੇ ਖੜਾ 3700 ਨਿਊ ਹਾਲੈਂਡ।
ਇਹ 2011 ਮਾਡਲ ਆ।
11, ਪਾਵਰ ਸਟੀਅਰਿੰਗ ਹੈ ਵੀ, ਹਨਾ?
ਹਾਂ ਹਾਂ, ਟੌਪ ਮਾਡਲ ਹੈ, 3 ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ।
ਓਕੇ
ਇਹ ਵੀ ਥੋੜੇ ਪੀਸੇ ਆਏ ਜਦੋਂ।
ਓਕੇ ਓਕੇ ਓਕੇ, ਰਿਮਾ ਰੁਮਾ ਦਾ ਕਰਵਾ ਧਰਮੇ ਚੈੱਕ ਹੋਈ।
ਹਾਂ, ਟਾਇਰ ਟੂਰ
ਸੀਟ ਦਾ ਜੋੜਾ ਲੱਗਿਆ ਹੋਇਆ ਮਗਰ ਤੇ ਟਾਇਰਾਂ ਦੀ ਕੰਡੀਸ਼ਨ ਹੋਊ ਬਈ ਲਗਭਗ ਮੈਂ ਕਹਣਾ 70 ਪੈਸੇ ਨਾ।
70-80 ਪਏ ਹੈਗੇ ਨੇ।
ਛਤਰੀ ਦਿਖਾ ਦੇ, ਡੈਕ ਦਿਖਾ ਦੇ, ਬੱਗੇ ਧੂਰੀ ਵਾਲੇ ਦਾ ਲੱਗਿਆ ਹੋਇਆ। ਮੂਹਰਲੇ ਰਿਮ ਚੈੱਕ ਕਰਵਾ ਦੇ, ਮੂਹਰੇ MRF ਦੀ ਜੋੜੀ ਆ। ਨੰਬਰ ਇਹਦਾ ਕਿੱਥੋਂ ਦਾ ਨੰਬਰ ਹੋਊਗਾ?
ਇਹ PB 10 ਆ, ਪਹਿਲੀ ਪਾਰਟੀ ਤੇ ਲਿਆ, ਫਸਟ ਪਾਰਟੀ ਦਾ ਵੀ।
ਲੁਧਿਆਣਾ। ਅੱਛਾ, ਇਹ ਵੀ ਫਸਟ ਪਾਰਟੀ ਤੋਂ ਆਇਆ। ਇਹ ਕਿੰਨੇ ਦਾ ਬਣੂ?
ਇਹ 4 ਲੱਖ ਚ ਮਾਨਤਾਨ ਕਰ ਦਾਂਗੇ।
4 ਲੱਖ ਚ ਮਾਨਤਾ ਨਹੀਂ ਦਾ ਹੋ ਜੂ।
ਹਾਂ,
ਓਕੇ, ਤੇ ਰਿੰਕੂ ਨੰਬਰ ਬੋਲੀ ਤੇਰਾ।
ਆਪਣਾ ਨੰਬਰ 98553 62271।
ਹਾਂਜੀ, 62271। ਤੇ
ਹਾਂ, ਆਹ ਦਿਖਾ ਦੇ ਦੁਬਾਰੇ ਆਪਣੇ ਆਹ ਇਧਰਲੇ ਜਹਾਜ਼ ਆ ਸਰ, ਮੈਂ ਦੁਬਾਰੇ ਦਿਖਾ ਦੇ ਇਹ।
ਹਾਂ ਇੱਧਰ ਹਾਂ, ਆਹ 911 ਦੱਸਿਆ ਸੀ, 2002 ਮਾਡਲ, 2000 ਮਾਡਲ, ਨੰਬਰ ਪੰਜਾਬ ਦਾ, ਤਿਆਰ ਕਰਵਾਇਆ ਆਪਣੇ ਬੜਕ ਤੁਹਾਨੂੰ ਦਿਖਾਤੀ ਪਹਿਲਾਂ, ਹਨਾ।
ਇਹ 2000 ਆ, ਪੂਰਾ 2000 ਮਾਡਲ ਆ।
ਤੇ ਆਹ 5410 ਖੜਾ, ਉਹ ਖੜਾ 5620। ਤੇ ਪਿੰਡ ਕੁਲਾਰਾਂ ਕਿੱਥੋਂ ਕਿੰਨੇ ਕਿਲੋਮੀਟਰ ਪੈ ਜਾਂਦਾ, ਥੋੜਾ ਇਹ ਵੀ ਦੱਸ ਦਈਏ।
ਇਹ ਸੁਨਾਮ ਤੇ ਸੰਗਰੂਰ ਦੇ ਬਸ ਵਿਚਾਲੇ ਹੀ ਹੈਗਾ।
ਵਿਚਾਲੇ ਜੇ ਆ, ਹੁਣ ਤਾਂ ਲਗਭਗ ਸਾਰੇ ਜਾਣਨ ਲੱਗੇ ਹੋਣਗੇ।
ਹਾਂ, 7-7 ਕਿਲੋਮੀਟਰ। ਹਾਂ,
ਤੇ ਲਓ ਮਿੱਤਰੋ, ਕਰੋ ਸੰਪਰਕ ਜਿਹੜਾ ਵੀ ਟਰੈਕਟਰ ਤੁਸੀਂ ਨੇ ਖਰੀਦਣਾ, ਤੇ ਜੇਕਰ ਕੋਈ ਪੁਰਾਣਾ ਟਰੈਕਟਰ ਵਿੱਚ ਕਟਵਾਉਣਾ ਬਾਈ ਉਹ ਵੀ ਕੱਟ ਲੂ ਨਾ ਵੀਰੇ। ਹਾਂ, ਉੱਚੇ ਮਾਡਲਾਂ ਤੇ ਲੋਨ ਵੀ ਕਰਵਾ ਦਿੰਦਾ।
ਹਾਂ, ਕੱਟ ਲਾਂਗੇ ਵੀਰੇ, ਕੋਈ ਗੱਲ ਨਹੀਂ।
ਪਿੰਡ ਕੁਲਾਰਾਂ, ਜ਼ਿਲ੍ਹਾ ਸੰਗਰੂਰ, ਹਨਾ। ਹਾਂ, ਨੰਬਰ ਸਕਰੀਨ ਤੇ ਬਾਈ ਦਾ।
ਹਾਂਜੀ ਹਾਂ।